ਸੁੱਖ ਸ਼ਾਂਤੀ ਦੇ ਭਲੇ ਮਹਾਰਾਜ, ਤੰਦਰੁਸਤੀਆਂ ਦਾਨ ਬਖਸ਼ੇ ਮਾਲਕ। ਜੈ ਜੈਕਾਰ ਬਾਬੇ ਬੁੱਢਣ ਸ਼ਾਹ ਦਾ, ਸਰਕਾਰ ਸਾਰੇ ਕਸ਼ਟ ਵਾਰ, ਧੰਨ ਧੰਨ ਵਾਰ। ਜੈ ਜੈਕਾਰਾਂ, ਸੁਖੀ ਰੱਖੇ ਮਹਾਰਾਜ, ਤੰਦਰੁਸਤੀ ਰੱਖੇ ਮਾਲਕ।
ਇਹਦੇ ਨਾਲ ਕੀ ਹੁੰਦਾ ਖੰਭਾਂ ਨਾਲ?
ਹੈਂ?
ਇਹ ਖੰਭਾਂ ਨਾਲ ਕੀ ਹੁੰਦਾ?
ਇਹ ਨਜ਼ਰ ਰਿਹਾੜ ਦੂਰ ਹੁੰਦੀ ਏ, ਹੱਥ ਹੌਲਾ ਹੁੰਦਾ ਇਹਦੇ ਨਾਲ।
ਅੱਛਾ।
ਹਾਂਜੀ।
ਸਾਡਾ ਹੌਲਾ ਹੈ ਹੀ ਨਹੀਂ, ਸਾਡਾ ਭਾਰਾ ਵਾ ਹੱਥ।
ਨਹੀਂ, ਹੱਥ ਹੌਲਾ ਹੁੰਦਾ ਜਿਸ ਨੂੰ ਨਜ਼ਰ ਰਿਹਾੜ ਲੱਗੀ ਦੀ ਹੋਵੇ।
ਅੱਛਾ ਜੀ।
ਸਰੀਰ ਤੇ ਭਾਰ ਹੁੰਦਾ ਹੋਵੇ, ਉਹ ਸਾਰਾ ਕੁਝ ਹੁੰਦਾ ਹੈ।
ਹੱਥ ਪੈਰ ਤੇਰੇ ਸਹੀ ਆ?
ਹੈਂ?
ਹੱਥ ਪੈਰ ਸਹੀ ਆ?
ਸਹੀ, ਹੱਥ ਪੈਰ ਤਾਂ ਸਾਡੇ ਸਹੀ ਨੇ।
ਹਾਂ, ਫੇਰ ਕੋਈ ਮਿਹਨਤ ਕਰ, ਹਾਂ ਕਿਹੜੇ ਡੰਡ ਪਖੰਡ ਜਿਹਾ ਲੱਗਾ ਕਰਨ।
ਸਾਈਆਂ ਦੇ ਦਰਬਾਰ ਤੇ ਜਿਹੜੇ ਉਹਨਾਂ ਦੇ
ਦਰਬਾਰ ਤੇ ਉੱਤੇ ਜਾ ਕੇ ਬੈਠ, ਦਰਬਾਰ ਤੇ।
ਲੜ ਲੱਗੇ ਦੇ ਆ, ਉਹ ਇੱਥੇ ਬੈਠ ਗਏ, ਉੱਥੇ ਬੈਠ ਗਏ, ਇੱਕੋ ਹੀ ਚੀਜ਼ ਏ।
ਨਾ, ਨਾ, ਜਾਂ ਤੇਰੀ ਸਿਹਤ ਖਰੀ ਆ, ਅੰਗ ਪੈਰ ਤੈਨੂੰ ਮਹਾਰਾਜ ਨੇ ਵਧੀਆ ਦਿੱਤੇ ਵਾ, ਆ ਪਖੰਡਵਾਦ ਕਾਹਨੂੰ ਕਰਦਾ ਫੇਰ?
ਇੱਥੇ ਬੈਠ ਗਏ, ਇੱਥੇ ਬੈਠ ਗਏ, ਇੱਕੋ ਹੀ ਚੀਜ਼ ਏ। ਅਸੀਂ ਤਾਂ ਇਹਦੀ ਸੀ ਤਾਂ ਉਹ ਗੇਟ ਤਿੱਕਰ ਗਈ।
ਬਾਬੇ ਬੁੱਢਣ ਸ਼ਾਹ ਨੇ ਨਾਮ ਜਪ ਕੇ ਇੰਨੀ ਸੰਗਤ ਸੱਦ ਲਏ, ਤੂੰ ਵੀ ਵੜ ਜਾ ਪਹਾੜੀ ਚ ਨੂੰ, ਤੇਰੇ ਮਗਰ ਆਪੇ ਲੋਕਾਂ ਨੇ ਆਉਣਾ।
ਕੋਈ ਗੱਲ ਨਹੀਂ, ਜੇ ਜੈ ਜੈਕਾਰ ਉਹਦੀ ਰਜ਼ਾ ਹੋਵੇਗੀ, ਸਭ ਕੁਝ ਹੋ ਜਾਏਗਾ।
ਹੈਂ?
ਉਹਦੀ ਰਜ਼ਾ ਹੋ ਜਾਏਗੀ ਤਾਂ ਸਭ ਕੁਝ ਹੋ ਜਾਏਗਾ।
ਬਾਬੇ ਕੋਲ ਤਾਂ ਸ਼ੇਰ ਆ ਗਿਆ, ਮੈਨੂੰ ਲੱਗਦਾ ਤੇਰੇ ਕੋਲ ਕੁੱਤਾ ਵੀ ਨਹੀਂ ਆਉਣਾ।
ਹੈਂ?
ਤੇਰੇ ਕੋਲ ਕੁੱਤਾ ਬਿੱਲਾ ਵੀ ਨਹੀਂ, ਬਾਬੇ ਕੋਲ ਤਾਂ ਸ਼ੇਰ ਆ ਗਿਆ।
ਨਹੀਂ, ਸਭ ਕੁਝ ਹੈ, ਸ਼ੇਰ ਆਵੇ ਬਾਬਿਆਂ ਕੋਲ ਸ਼ੇਰ, ਉਹਦੇ ਕੋਲ ਸ਼ੇਰ ਹੈ ਤਾਂ ਸਾਡੇ ਕੋਲ ਕੁੱਤੇ ਬਿੱਲੇ ਵੀ ਸਭ ਕੁਝ ਹੈਗੇ ਨੇ। ਹਾਂਜੀ।
ਇਹ ਪਖੰਡਵਾਦ ਛੱਡ ਕੇ ਮਿਹਨਤ ਮਜ਼ਦੂਰੀ ਕਰ ਕੋਈ। ਇਹ ਪਖੰਡਵਾਦ ਵਿੱਚ ਕੁਝ ਨਹੀਂ ਹੈਗਾ। ਇਹ ਨਾਲ ਕੀ ਹੁਣ ਮੋਰ ਦੇ ਖੰਭਾਂ ਨਾਲ ਕਿਆ ਹੋ ਜਾਣਾ? ਹੈਂ? ਕੋਈ ਕੰਮ ਕਰ, ਭਗਤੀ ਕਰਨ ਲੱਗ ਪਾ, ਹੋਰ ਨਹੀਂ ਤਾਂ।
ਹੈਂ?
ਭਗਤੀ ਕਰਨ ਲੱਗ ਪਾ ਫੇਰ।
ਬਸ ਭਗਤੀ, ਬਾਬਾ ਭਗਤੀ ਦੇ ਲੀਨ ਆ। ਦੋ ਟਾਈਮ ਭਗਤੀ ਕਰੀਦਾ, ਨਮਾਜ਼ ਤੈਨੂੰ ਕਰੀਦਾ।
ਭਗਤੀ ਆ ਤਾਂ ਇੰਨਾ ਬੋਲਦਾ ਹੀ ਨਹੀਂ ਜਿੰਨਾ ਤੂੰ ਬੋਲਦਾ। ਉਹ ਤਾਂ ਉਹਦੇ ਮੂੰਹ ਨੂੰ ਤਾਂ ਜਿੰਦਾ ਹੀ ਲੱਗ ਜਾਂਦਾ।
ਨਹੀਂ, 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 ਨਹੀਂ।
ਕੀ ਨਾਂ ਆਪਣਾ?
ਦੁਆ, ਹੈਂ?
ਨਾਂ ਕੀ ਆਪਣਾ?
ਦੁਆ ਵੀ ਕਰਨੇ ਆ।
ਨਾਂ ਕੀ ਆਪਣਾ? ਨਾਂ ਤਾਂ ਦੱਸ ਦੇ ਕੀ ਆ?
ਹੈਂ?
ਨਾਂ ਤੇਰਾ ਕੀ ਆ?
ਨਾਂ ਸਾਡਾ ਫੱਕਰ ਏ।
ਹੈਂ?
ਫੱਕਰਾਂ ਦੇ ਵਿੱਚੋਂ ਆਂਦਾ।
ਅੱਛਾ।
ਹਾਂ, ਫੱਕਰਾਂ ਦੀ ਕੁੱਲੀ ਵਿੱਚੋਂ ਰੱਬ ਦੱਸਦਾ।
ਅੱਛਾ ਜੀ।
ਹਾਂ।
ਦੇਖੀਂ ਕੁੱਲੀ ਉੱਡ ਨਾ ਜਾਵੇ।
ਹਾਂ।
ਹਾਂ। ਚੱਲ ਚੰਗਾ ਵੇ, ਤੇਰੀ ਮਰਜ਼ੀ ਆ। ਮੈਂ ਤਾਂ ਤੈਨੂੰ ਕਹਿੰਦਾ ਜੇ ਰੱਬ ਦਾ ਨਾਂ ਜਪ ਲਾ, ਹੈ ਨਾ ਕੰਮਾਂ 'ਚ ਕੁਝ ਨਹੀਂ। ਕੋਈ ਮਿਹਨਤ ਮਜ਼ਦੂਰੀ ਕਰ ਲਾ, ਉਹਦੇ ਵਿੱਚ। ਹਾਂ, ਇਹ 'ਚ ਜੈ ਜੈਕਾਰ ਕਿੱਥੇ ਹੋਣੀ ਮੰਗ ਕੇ? ਹੈਂ? ਇਹ ਬਾਬਾ ਬੁੱਢਣ ਸ਼ਾਹ ਦੇ ਦਰਬਾਰ ਤੇ ਬਈ ਬੰਦਾ ਨੌਜਵਾਨ ਬੈਠਾ ਵਾ, ਹੱਟਾ ਕੱਟਾ ਵਾ ਤੇ ਮੰਗਦਾ ਵਾ। ਹਾਂਜੀ, ਤੇ ਹੱਥ ਹੌਲੇ ਕਰਦਾ, ਸਾਡੇ ਤਾਂ ਹੱਥ ਭਾਰੇ ਹੀ ਆ, ਇੱਥੇ ਕੀ ਕਰਨੇ ਆ। ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ। ਮੇਰਾ ਮੋਬਾਈਲ ਨੰਬਰ ਹੈਗਾ 9855719816, ਅੱਡਾ ਕੋਟ ਤੋਂ ਹੀ। ਅਸੀਂ ਪਖੰਡਵਾਦ ਦੇ ਖਿਲਾਫ ਹਾਂ। ਇਹਨੂੰ ਵੀ ਕਹਿੰਦੇ ਕਿ ਮਿਹਨਤ ਮਜ਼ਦੂਰੀ ਕਰ। ਇਹ ਦੇਖੋ, ਐਨ ਹੱਟਾ ਕੱਟਾ ਐਵੇਂ ਬੈਠਾ ਪਖੰਡ ਜਿਹਾ ਕਰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।